500 ਨਗਰ ਪੰਚਾਇਤ ਚੋਣ ਵਿੱਚ ਮਹਿਲਾਵਾਂ ਦਾ ਕਬਜ਼ਾ ਹੋਣ ਦੀ ਖਬਰ ਹੈ। ਮਧੂ ਬਾਲਾ ਉੱਥੋਂ ਦੀ ਨਗਰ ਪੰਚਾਇਤ ਦੀ ਪਹਿਲੀ ਮਹਿਲਾ ਪ੍ਰਧਾਨ ਬਣ ਗਈ ਹੈ। ਪ੍ਰਧਾਨਗੀ ਦੀ ਚੋਣ ਐਸਟੀਐਮ ਨਾਬਾ ਦੀ ਰਹਿਨਮਾਈ ਹੇਠ ਕੀਤੀ ਗਈ ਹੈ ਅਤੇ ਸਿਰਫ ਦੱਸਿਆ ਗਿਆ ਕਿ 2 ਮਿੰਟ ਦੇ ਵਿੱਚ ਵਿੱਚ ਹੀ ਸਰਬਸੰਮਤੀ ਨਾਲ ਬਧੂ ਬਾਲਾ ਨੂੰ ਉੱਥੋਂ ਦਾ ਪ੍ਰਧਾਨ ਚੁਣ ਦਿੱਤਾ ਗਿਆ। ਇਸ ਮੌਕੇ ਤੇ ਨਾਬਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਮਾਨ ਨੇ ਸਾਰਿਆਂ ਨੂੰ ਵਧਾਈ ਦਿੱਤੀ ਅਤੇ ਮੂੰਹ ਮਿੱਠਾ ਕਰਵਾਇਆ। ਵਧਾਇਕ ਦੇਵ ਮਾਨ ਨੇ ਕਿਹਾ ਕਿ ਲੰਬੇ ਸਮੇਂ ਤੋਂ ਕਾਂਗਰਸ ਅਤੇ ਅਕਾਲੀ ਦਲ ਇੱਥੇ ਕਾਬਸ ਹਨ ਅਤੇ ਪਹਿਲੀ ਵਾਰ ਇੱਥੇ ਆਮ ਆਦਮੀ ਪਾਰਟੀ ਦੀ ਪ੍ਰਧਾਨ ਬਣੀ ਹੈ। ਇਸ ਮੌਕੇ ਢੋਲ ਦੇ ਡੱਗ ਤੇ ਖੁਸ਼ੀ ਵਿੱਚ ਖੂਬ ਭੰਗੜਾ ਵੀ ਪਾਇਆ ਗਿਆ। ਦੱਸਣਾ ਬਣਦਾ ਕਿ ਪਾਸੋਂ ਦੀਆਂ ਬੀਤੇ ਸਮੇਂ ਦੌਰਾਨ 11 ਵਾਰਡਾਂ ਦੀਆਂ ਨਗਰ ਪੰਚਾਇਤੀ ਚੋਣਾਂ ਹੋਈਆਂ ਸੀ ਅਤੇ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਇੱਥੇ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਆਮ ਆਦਮੀ ਪਾਰਟੀ ਦੀ ਮਧੂ ਵਾਲਾ ਨੂੰ ਸਰਬਸੰਮਤੀ ਨਾਲ ਨਗਰ ਪੰਚਾਇਤ ਪਾਸੋਂ ਦੀ ਪ੍ਰਧਾਨ ਚੁਣ ਲਿਆ ਗਿਆ। ਸੀਨੀਅਰ ਵਾਈਸ ਪ੍ਰਧਾਨ ਰੁਪਿੰਦਰ ਸਿੰਘ ਅਤੇ ਮੀਤ ਪ੍ਰਧਾਨ ਬਲਜਿੰਦਰ ਕੌਰ ਬਣ ਗਈ ਹੈ। ਪੰਨਾ ਤਾਂ ਬਹੁਤ-ਬਹੁਤ ਮੁਬਾਰਕਾਂ ਸਾਰੇ ਐਮਸੀ ਸਹਿਬਾਨ ਨੇ ਅੱਜ ਸੌਂ ਚੱਕੀ ਹੈ ਜੀ 11 ਦੇ 11 ਐਮਸੀ ਜਿਹੜੇ ਨਗਰ ਪੰਚਾਇਤ ਪਾਸੋਂ ਦੇ ਨਵੇਂ ਚੁਣੇਗੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ। ਔਰ ਅੱਜ ਸਰਬਸੰਮਤੀ ਦੇ ਨਾਲ ਨਗਰ ਪੰਚਾਇਤ ਪਾਸੋਂ ਦੀ ਪ੍ਰਧਾਨ ਦੀ ਚੋਣ ਹੋਈ ਹੈ ਮਧੂ ਬਾਲਾ ਜੀ ਜਿਹੜੇ ਨੀ ਚ ਪ੍ਰੈਜਿਡੈਂਟ ਚੁਣੇ ਗਏ ਨੇ ਸਰਬਸੰਮਤੀ ਨਾਲ ਸਾਰਿਆਂ ਨੇ ਅੱਥ ਖੜੇ ਕਰਕੇ ਉਹਨਾਂ ਦੀ ਸਹਿਮਤੀ ਪ੍ਰਗਟ ਕੀਤੀ ਹੈ। 11 ਦੇ 11 ਐਮਸੀ ਸਹਿਬਾਨ ਨੇ ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਉਰਪਿੰਦਰ ਸਿੰਘ ਜੀ ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਾਰਿਆਂ ਨੇ ਚੁਣਿਆ ਗਿਆ ਔਰ ਮੀਤ ਪ੍ਰਧਾਨ ਜਿਹੜੇ ਨੇ ਜੀ ਬੀਬੀ ਬਲਜਿੰਦਰ ਕੌਰ ਇਹਨਾਂ ਨੂੰ ਸਰਬਸੰਮਤੀ ਨਾਲ ਸਾਰਿਆਂ ਨੇ ਚੁਣਿਆ ਗਿਆ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਬਹੁਤ ਅੱਛੀ ਟੀਮ ਅਸੀਂ ਕੋਸ਼ਿਸ਼ ਕੀਤੀ ਹੈ ਬੈਲੈਂਸ ਕਰਕੇ ਕਿ ਨਗਰ ਪੰਚਾਇਤ ਦਾ ਹਾਸੋਂ ਦੇ ਬਹੁਤ ਸਾਰੇ ਕੰਮ ਨੇ ਚਾਹੇ ਬਾਜ਼ਾਰ ਦਾ ਮਸਲਾ ਹੈ ਚਾਹੇ ਡਿਵੈਲਪਮੈਂਟ ਦਾ ਮਸਲਾ ਸਾਰੇ ਜਿਹੜੇ ਮਸਲੇ ਨੇ ਉਹ ਅਸੀਂ ਬਹੁਤ ਅੱਛੇ ਤਰੀਕੇ ਨਾਲ ਸਾਰੀ ਟੀਮ ਜਿਹੜੀ ਹੈ ਇਕੱਠੇ ਹੋ ਕੇ ਜਿੰਨੇ ਸਾਡੇ ਐਮਸੀ ਸਾਹਿਬਾਨ ਨੇ ਦੋ ਬੀਜੇਪੀ ਦੇ ਨੇ ਇਕ ਕਾਲੀ ਦਲ ਦੇ ਨੇ ਉਹਨਾਂ ਨੇ ਵੀ ਨਾਲ ਸਾਡੇ ਸਮਰਥਨ ਕੀਤਾ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਜੀ ਸਾਡੇ ਜਿਹੜੇ ਇੰਡੀਪੈਂਡੈਂਟ تین ਸਾਡੇ ਐਮਸੀ ਸਹਿਬਾਨ ਜਿੱਤੇ ਸੀ ਆਲਰੇਡੀ ਆਮਾ ਦੀ ਪਾਰਟੀ ਜੁਆਇਨ ਕਰ ਗਏ ਨੇ ਅਰਸ਼ਦ ਜੀ ਜੋਗਾ ਜੀ ਔਰ ਮੈਡਮ ਨਿਰਮਲਾ ਜੀ ਸੂਦ ਮੈਡਮ ਉਹ ਜੁਆਇਨ ਕਰ ਗਏ ਸੀ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਆ ਸਾਰੇ ਜਿਹੜੇ ਸਹਿਯੋਗ ਕਰ ਰਹੇ ਨੇ ਔਰ ਪਾਸੋਂ ਸ਼ਹਿਰ ਦੇ ਇੱਕ ਇੱਕ ਨਿਵਾਸੀ ਜਿਨ੍ਹਾਂ ਨੇ ਵੋਟ ਪਾ ਕੇ ਸਾਰੇ ਐਮਸੀ ਸਾਹਿਬਾਨ ਜਿਹੜੀ ਕ੍ਰੀਮ ਵਿੱਚ ਚੁਣੀ ਆ ਬਹੁਤ ਅੱਛੀ ਟੀਮ ਚੁਣੀ ਆ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਔਰ ਮੈਂ ਵਿਸ਼ਵਾਸ ਜਗਾਉਣਾ ਪਾਸੋਂ ਦੇ ਸਾਰੇ ਨਿਵਾਸੀਆਂ ਨੂੰ ਕਿ ਸਾਡੀ ਜਿਹੜੀ ਟੀਮ ਹੈ ਇਮਾਨਦਾਰੀ ਨਾਲ ਅੱਛੇ ਤਰੀਕੇ ਨਾਲ ਜਿੰਨੇ ਵੀ ਮਸਲੇ ਨੇ ਪਾਸੋਂ ਦੇ ਚਾਹੇ ਉਹ ਬਾਜ਼ਾਰ ਦਾ ਮਸਲਾ ਚਾਹੇ ਉਹ ਡਿਵੈਲਪਮੈਂਟ ਦੇ ਮਸਲੇ ਨੇ ਸਾਰੇ ਬਹੁਤ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਹੱਲ ਕਰੇਗੀ ਔਰ ਸਭ ਨੂੰ ਨਾਲ ਲੈ ਕੇ ਚੱਲੇਗੀ ਪਿਛਲੀਆਂ ਸਮਿਆਂ ਦੇ ਵਿੱਚ ਅਕਾਲੀ ਦਲ ਨੇ ਵੀ ਪ੍ਰਧਾਨ ਬਣਾਏ ਨੇ ਕਾਂਗਰਸ ਨੇ ਵੀ ਬਣਾਏ ਨੇ ਔਰ ਅਸੀਂ ਪਹਿਲੀ ਵਾਰੀ ਸਾਡੀ ਜਿਵੇਂ ਇਲੈਕਸ਼ਨ ਹੋਈ ਆ ਮਾਂਦੀ ਪਾਰਟੀ ਤੋਂ ਸ਼ਾਂਤ ਤੇ ਜਿੱਤ ਕੇ ਐਮ ਸੀ ਸਹਿਬਾਨ ਬਣੇ ਨੇ ਔਰ ਹੁਣ ਸਾਰੀ ਨਾਲ ਨੇ ਤੇ ਮੇਰਾ ਇਹ ਮਕਸਦ ਹੈ ਜੀ ਦੇਖੋ ਇਹ ਗੱਲ ਅਕਸਰ ਚਰਚਾ ਚ ਹੁੰਦੀ ਹੈ ਜਦੋਂ ਪ੍ਰਧਾਨ ਬਣਾਈਦਾ ਹੈ ਜੀ ਬੜੀਆਂ ਆਫਰਾਂ ਹੁੰਦੀਆਂ ਜੀ ਤੁਸੀਂ ਪੈਸੇ ਲੈ ਲਓ ਆ ਕਰ ਲਓ ਆ ਕਰ ਲਓ ਉਹ ਚੀਜ਼ਾਂ ਤੋਂ ਅਸੀਂ ਬਹੁਤ ਦੂਰ ਆ ਜੀ ਕਿਉਂਕਿ ਮੇਰਾ ਮਕਸਦ ਉਹ ਨਹੀਂ ਹੈ ਮੇਰਾ ਮਕਸਦ ਹੈ ਕਿ ਜਿੰਨੂੰ ਵੀ ਸੇਵਾ ਮਿਲੀ ਉਹ ਸੇਵਾ ਦੇ ਤੌਰ ਤੇ ਕਰੂ ਮੈਂ ਬਤੌਰ ਐਮਐਲਏ ਸੇਵਾ ਕਰ ਰਿਹਾ ਜੀ ਅਸੀਂ ਵੀ ਆਪਣੀ ਕੋਸ਼ਿਸ਼ ਕਰੀ ਦੀ ਹੈ ਮੈਂ ਆਪਣੀ ਸੈਲੀ ਤੱਕ ਵੀ ਜਿਹੜੀ ਹੈ ਉਹ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਖਰਚ ਕਰਦੇ ਹਾਂ ਜਿੰਨਾ ਵੀ ਕੋਸ਼ਿਸ਼ ਕਰਦੇ ਹਾਂ ਅੱਛਾ ਕਰਨ ਦੀ ਔਰ ਜਿੰਨੀ ਸਾਰੀ ਟੀਮ ਹੈ ਇਹ ਰੋਲ ਜਿਹੜੀ ਹੈ ਇਹ ਸੇਵਾਦਾਰ ਦੇ ਤੌਰ ਤੇ ਸਾਰੀ ਕੰਮ ਕਰੇਗੀ ਮੈਂ ਇਹ ਗੱਲ ਦਾ ਬਕਵਾਸ ਕਰਦਾ ਪਹਿਲਾਂ ਜਿਹੜੇ ਨੇ ਜੀ ਕਾਫੀ ਟਾਈਮ ਲਾਇਆ ਜੀ ਪ੍ਰਧਾਨ ਜੀ ਜੀ ਦੋ ਮਿੰਟ ਹੋਰ ਲੈਂਦੇ ਨਹੀਂ ਦੇਖੋ ਬੱਲੀ ਗੱਲ ਤਾਂ ਮੈਂ ਸਾਰੇ ਬੀਜੇਪੀ ਦੇ ਜਿਹੜੇ ਦੋ ਕੌਂਸਲਰ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਕਾਲੀ ਦਲ ਦੇ ਸਾਡੇ ਲਾਲਕਾ ਸਾਹਿਬ ਪਹਿਲਾਂ ਵੀ ਨਾਲ ਸੀ ਹੁ ਇਨਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਸਾਡੇ ਤਿੰਨ ਇੰਡੀਪੈਂਡੈਂਟ ਸਾਡੇ ਆਵਾਜ਼ ਦੀ ਪਾਰਟੀ ਸ਼ਾਮਲ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਪੰਜ ਸਾਡੇ ਆਪਣੇ ਸੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿ ਕਿਸੇ ਨੇ ਕੋਈ ਕਿੰਤੂ ਪ੍ਰੰਤੂ ਸਭ ਨੇ ਇੱਕੋ ਗੱਲ ਕਹੀ ਹੈ ਕਿ ਜੀ ਤੁਸੀਂ ਜੋ ਵੀ ਫੈਸਲਾ ਕਰੋਗੇ ਅਸੀਂ ਸਾਰੇ ਇਕੱਠੇ ਹਾਂ ਕਿਉਂਕਿ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਪ੍ਰੈਜ਼ੀਡੈਂਟ ਹਰ ਇੱਕ ਸਾਲ ਚੇਂਜ ਹੋਣੇ ਦੀ ਮੌਕਾ ਸਭ ਨੂੰ ਮਿਲ ਜਾਣਾ ਤੇ ਉਹਦੇ ਵਿੱਚ ਸਭ ਦੀ 바ਰੀ ਆ ਜਾਣੀ ਪ੍ਰੈਜ਼ੀਡੈਂਟ ਦੇ ਵਿੱਚ ਵੀ ਅ ਅੱਛਾ ਕੰਮ ਕਰੋਗੇ ਤਾਂ ਤੁਹਾਡੇ ਲਈ ਮੌਕਾ ਜੀ ਅੱਛਾ ਕੰਮ ਨਹੀਂ ਕਰੋਗੇ ਤਾਂ ਫਿਰ ਉਹ ਕਦੇ ਵੀ ਜਿਹੜਾ ਜੀ ਬਦਲਾ

ਇਹ ਸਾਰੇ ਕੰਮ ਸਿਰਫ ਆਲੇ ਦੋਲੇ ਹਰ ਪਿੰਡ ਚੋਲਾ ਆਣਾ ਜਿਹੜੇ ਦਾ ਆਪਣੇ ਕਿਹੜੇ ਕੰਮ ਹੋਣਗੇ ਸਰਕਾਰੀ ਸਕੂਲ ਆਵੇ ਸਰਕਾਰੀ ਹਸਪਤਾਲ ਸਰਕਾਰੀ ਗਲੀਆਂ ਦੇ ਜੋ ਵੀ ਕੰਮ ਹੋਣਗੇ ਅਸੀਂ ਥੋੜੀ ਜਿਹੀ ਮੁੰਬੜੀ ਬਹੁਤ ਵਧੀਆ ਜੀ ਮਾਨ ਸਾਹਮਣੇ ਸਾਹਮਣੇ ਦਿੱਤੀ ਆ ਅੰਗੇ ਕੰਮ ਨੇ ਮਾਰੇ ਜਿਹੜੀ ਸਾਡੇ ਦਾ ਚੁੱਕੀ ਬਾਜ਼ਾਰ ਦੇ ਕੰਮ ਜੀ ਸੇਵਰੇਸ ਵਗੈਰਾ ਦੇ ਕੰਮ ਸਾਰੇ ਕਰਨੇ ਨੇ ਜੇ ਕੋਈ ਕੁਝ ਆ ਜਦੋਂ ਕੋਈ ਮਦਦ ਹੋਵੇ ਤੇ ਸਾਰੇ ਬਣਤਾ ਬਹੁਤ ਜ਼ਿਆਦਾ ਕੁਝ ਨਹੀਂ